ਸੋ ਫਾਈਨਲੀ ਡੈਡੀ ਘਰੇ ਆ ਗਏ ਤੇ ਮੈਂ ਪਾਰਟੀ ਪੌਪਰ ਫੋੜਿਆ, ਜੋ ਕਿ ਪਹਿਲਾਂ ਨਹੀਂ ਫੁੱਟਿਆ, ਉਦੋਂ ਬਾਅਦ ਫਾਈਨਲੀ ਫੁੱਟ ਗਿਆ ਸੀ। ਤੇ ਡੈਡੀ ਕਮਰਾ ਦੇਖ ਕੇ ਬਹੁਤ ਖੁਸ਼ ਹੋਏ। ਫਿਰ ਮੈਂ ਉਹਨਾਂ ਨੂੰ ਬੁਕੇ ਗਿਫਟ ਕੀਤਾ ਐਂਡ ਉਹਨਾਂ ਨੂੰ ਬਹੁਤ ਵਧੀਆ ਲੱਗਿਆ। ਉਸ ਤੋਂ ਬਾਅਦ ਮੈਂ ਡੈਡੀ ਨੂੰ ਉਹਨਾਂ ਦੀ ਚੇਅਰ ਵੱਲ ਲੈ ਕੇ ਗਈ, ਜਿੱਥੇ ਸਾਰੇ ਗਿਫਟਸ ਵਗੈਰਾ ਮੈਂ ਰੱਖੇ ਹੋਏ ਸੀਗੇ। ਤੇ ਡੈਡੀ ਨੂੰ ਦੇਖ ਕੇ ਬਹੁਤ ਖੁਸ਼ੀ ਹੋਈ ਤੇ ਮੈਨੂੰ ਉਹਨਾਂ ਨੂੰ ਦੇਖ ਕੇ ਖੁਸ਼ੀ ਹੋਈ। ਤੇ ਫਿਰ ਮੈਂ ਉਹਨਾਂ ਨੂੰ ਉਹਨਾਂ ਦੀ ਫੇਵਰੇਟ ਸਵੀਟ ਖਵਾਈ ਤੇ ਉਹਨਾਂ ਨੇ ਗਿਫਟ ਖੋਲ੍ਹਣੇ ਸ਼ੁਰੂ ਕੀਤੇ। ਤਾਂ ਪਹਿਲਾ ਗਿਫਟ ਉਹਨਾਂ ਨੇ ਖੋਲ੍ਹਿਆ, ਉਹ ਗੈਸ ਕਰਨ ਦੀ ਕੋਸ਼ਿਸ਼ ਕਰ ਰਹੇ ਸੀ ਪਰ ਉਹਨਾਂ ਤੋਂ ਗੈਸ ਨਹੀਂ ਹੋ ਰਿਹਾ ਸੀ ਕਿ ਇਹਦੇ ਵਿੱਚ ਕੀ ਹੋ ਸਕਦਾ ਹੈ। ਤੇ ਜਦੋਂ ਉਹਨਾਂ ਨੇ ਗਿਫਟ ਖੋਲ੍ਹਿਆ, ਉਹਦੇ ਵਿੱਚ ਸੀਗਾ ਇੱਕ ਟਾਈ ਸੈੱਟ, ਜਿਹਦੇ ਵਿੱਚ ਬਰੋਚ, ਬਟਨਸ ਸਾਰਾ ਕੁਝ ਸੀ, ਹੈਂਕੀ ਸੀ। ਤੇ ਫਿਰ ਡੈਡੀ ਨੇ ਮਤਲਬ ਉਹਨੂੰ ਖੋਲ੍ਹਿਆ ਤੇ ਡੈਡੀ ਬਹੁਤ ਖੁਸ਼ ਹੋਏ ਉਹਨੂੰ ਦੇਖ ਕੇ। ਡੈਡੀ ਦਾ ਫੇਵਰੇਟ ਕਲਰ ਸੀ ਬਲੂ ਤੇ ਉਹਨਾਂ ਦੇ ਮਤਲਬ ਕੋਟ ਪੈਂਟ ਨਾਲ ਵੀ ਮੈਚ ਕਰਦਾ ਸੀ ਜੋ ਉਹਨਾਂ ਕੋਲੇ ਸੀ। ਸੈਕਿੰਡ ਗਿਫਟ ਉਹਨਾਂ ਦਾ ਫੇਵਰੇਟ ਪਰਫਿਊਮ ਤੇ ਡੀਓਡਰੈਂਟ ਸੀਗਾ, ਜੋ ਕਿ ਮੈਂ ਉਹਨਾਂ ਨੂੰ ਗਿਫਟ ਕੀਤਾ ਸੀ। ਉਹ ਵੀ ਉਹਨਾਂ ਨੂੰ ਬਹੁਤ ਸੋਹਣਾ ਲੱਗਿਆ ਤੇ ਖੁਸ਼ਬੂ ਵੀ ਸੋਹਣੀ ਲੱਗੀ। ਥਰਡ ਗਿਫਟ ਉਹਨਾਂ ਦੇ ਫੇਵਰੇਟ ਕੰਪਨੀ ਦੇ ਪਿਊਮਾ ਦੇ ਸ਼ੂਜ਼ ਸੀਗੇ। ਇਹ ਉਹਨਾਂ ਨੂੰ ਬੈਸਟ ਗਿਫਟ ਲੱਗਿਆ। ਸੋ ਇਹ ਸੀਗੇ ਸਾਰੇ ਗਿਫਟ ਜੋ ਕਿ ਮੈਂ ਡੈਡੀ ਨੂੰ ਦਿੱਤੇ। ਡੈਡੀ ਬਹੁਤ ਖੁਸ਼ ਹੋਏ ਤੇ ਮੈਨੂੰ ਵੀ ਬਹੁਤ ਵਧੀਆ ਲੱਗਿਆ ਉਹਨਾਂ ਨੂੰ ਸਰਪ੍ਰਾਈਜ਼ ਕਰਕੇ।